ਅੱਜ ਭਵਾਨੀਗੜ੍ਹ ਸਬ ਡਿਵੀਜ਼ਨ ਕੰਪਲੈਕਸ ਭਵਾਨੀਗੜ੍ਹ ਸ਼ਹਿਰ ਦੇ ਸਮੂਹ ਪੱਤਰਕਾਰਾਂ, ਸਿਆਸੀ ਆਗੂਆਂ, ਸਮੂਹ ਸਮਾਜ ਸੇਵੀ, ਮੁਲਾਜ਼ਮਾਂ ਤੇ ਕਿਸਾਨ ਜਥੇਬੰਦੀਆਂ ਵੱਲੋਂ ਪੰਜਾਬ ਸਰਕਾਰ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਦਾ ਪੁਤਲਾ ਫੂਕਿਆ ਗਿਆ ਅਤੇ ਪੱਤਰਕਾਰਾਂ ਤੇ ਦਰਜ ਕੀਤੇ ਗਏ ਪਰਚੇ ਦਰਜ ਰੱਦ ਕਰਨ ਲਈ ਮੁੱਖ ਮੰਤਰੀ ਦੇ ਨਾਂ ਇੱਕ ਮੰਗ ਪੱਤਰ ਵੀ ਦਿੱਤਾ ਗਿਆ। ਬੁਲਾਰਿਆਂ ਨੇ ਕਿਹਾ ਕਿ ਸਰਕਾਰ ਮੀਡੀਆ ਤੇ ਸੋਸ਼ਲ ਮੀਡੀਆ ਕਾਰਨ ਹੀ ਸੱਤਾ ਵਿੱਚ ਆਈ ਹੈ, ਹੁਣ ਇਸ ਨੇ ਮੀਡੀਆ ਨੂੰ ਦਬਾਉਣਾ ਸ਼ੁਰੂ ਕਰ ਦਿੱਤਾ ਹੈ। ਪੱਤਰਕਾਰਾਂ ਤੇ ਪਰਚੇ ਦਰਜ ਕਰਨ ਦਾ ਮਤਲਬ ਲੋਕਾਂ ਦੀ ਆਵਾਜ਼ ਨੂੰ ਦਬਾਉਣਾ ਹੈ, ਕਿਉਂਕਿ ਇੱਕ ਪੱਤਰਕਾਰ ਦੀ ਕਲਮ ਹੀ ਜੋ ਕਿ ਲੋਕਾਂ ਦੀ ਆਵਾਜ਼ ਸਰਕਾਰ ਤੱਕ ਪਹੁੰਚਾਉਂਦੀ ਹੈ। ਰਿਪੋਰਟਰ ਰਾਜ ਖੁਰਮੀ ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ- ਕਰੋ। ਇਸ ਦੌਰਾਨ ਅੱਗੇ ਆਗੂਆਂ ਨੇ ਕੀ ਕਿਹਾ, ਜਰਾ ਸੁਣੋ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੱਲੇ ਕੱਲੇ ਮਾਰ ਨਾ ਖਾਓ, ਇਕੱਠੇ ਹੋ ਕੇ ਅੱਗੇ ਆਓ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਰਦਾਬਾਦ।
ਭਗਵੰਤ ਮਾਨ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਤਾਨਾਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ
ਤਾਨਾਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੱਤਰਕਾਰਾਂ ਤੇ ਪਾਏ ਝੂਠੇ ਪਰਚੇ ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਝੂਠੇ ਪਰਚੇ ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਲੋਕ ਏਕਤਾ ਜਿੰਦਾਬਾਦ।
ਹੈ ਜਾਂ ਅ, ਕੁਝ ਲਿਖਣ ਦੀ ਕੋਸ਼ਿਸ਼ ਕਰਦਾ, ਉਹ ਤੇ ਪਰਚਾ ਦਰਜ ਕੀਤਾ ਜਾਂਦਾ।
ਕੱਲੇ ਪੱਤਰਕਾਰ ਹੀ ਨਹੀਂ, ਇੱਥੇ ਤੇ ਸੋਸ਼ਲ ਮੀਡੀਆ ਤੇ ਕੋਈ ਸਵਾਲ ਪੁੱਛ ਲੇ, ਕੋਈ ਆ, ਸਿਆਸਤਦਾਨ ਕੋਈ ਸ- ਸਵਾਲ ਪੁੱਛ ਲੇ, ਹਰੇਕ ਨੂੰ ਤੰਗ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਇਹ ਜੋ ਪਰਚਾ ਦਿੱਤਾ ਗਿਆ, ਇੱਕ ਚੰਗਾ ਸਵਾਲ ਕੀਤਾ ਪੱਤਰਕਾਰ ਨੇ, ਔਰ ਉਹਨਾਂ ਦੇ ਖਿਲਾਫ ਐਸੀ ਕਾਰਵਾਈ ਕਰਨੀ ਬਹੁਤ ਗਲਤ ਹੈ। ਮੈਂ ਪਰਸੋਂ ਚੌਥ ਇੱਕ ਸੋਸ਼ਲ ਮੀਡੀਆ ਤੇ ਇੱਕ ਰੀਲ ਦੇਖ ਰਿਹਾ ਸੀ, ਇਹ ਪੁਰਾਣੀ ਰੀਲ ਹੈ ਭਗਵੰਤ ਮਾਨ ਸਾਹਿਬ ਦੀ, ਜਿੱਥੇ ਉਹ ਆਪ ਪਾਰਲੀਮੈਂਟ ਹਾਊਸ ਦੇ ਵਿੱਚ ਖੜੇ ਹੋ ਕੇ ਪਾਰਲੀਮੈਂਟ ਦੇ ਵਿੱਚ ਕਹਿ ਰਿਹਾ ਕਿ ਜੀ ਪੱਤਰਕਾਰਾਂ ਦਾ ਹੱਕ ਖੋਇਆ ਜਾ ਰਿਹਾ, ਪ- ਪੱਤਰਕਾਰ ਜੇ ਕੁਝ ਕਹਿੰਦੇ ਤੇ ਸਰਕਾਰਾਂ ਉਹਨਾਂ ਤੇ ਪ੍ਰੈਸ਼ਰ ਪਾਉਂਦੀ ਹੈ। ਅੱਜ ਉਹੀ ਕਰਤੂਤਾਂ ਭਗਵੰਤ ਮਾਨ ਸਾਹਿਬ ਕਰਦੇ ਔਰ ਅੱਜ ਇੰਨੇ ਵੱਡੇ ਪੱਧਰ ਦੇ ਸਾਰੇ ਇੱਥੇ ਲੋਕ ਇਕੱਠੇ ਹੋਏ ਆ, ਵੱਖ-ਵੱਖ ਪਾਰਟੀ ਦੇ ਜਥੇਬੰਦੀਆਂ ਦੇ, ਕਿਸਾਨ ਯੂਨੀਅਨ ਦੇ, ਦੇ ਸਾਰੇ ਨੇ ਇਕੱਠੇ ਹੋ ਕੇ ਇਹ ਪ੍ਰਦਰਸ਼ਨ ਦਿੱਤਾ ਹੈ ਔਰ ਆਪਾਂ ਮੰਗ ਪੱਤਰ ਦੇਵਾਂਗੇ ਐਸਡੀਐਮ ਸਾਹਿਬ ਨੂੰ।
ਜਾਂ ਲਿਖਣ ਵਾਲੇ ਨੂੰ ਜਾਂ ਸਵਾਲ ਕਰਨੇ ਨੂੰ। ਇਸ ਟਾਈਮ ਸਥਿਤੀ ਇਹ ਹੋਈ ਵੀ ਆ ਪੰਜਾਬ ਦੇ ਵਿੱਚ, ਜੇਕਰ ਜਿਹੜੀ ਸਰਕਾਰ ਕਹਿੰਦੀ ਸੀ ਕਿ ਤੁਸੀਂ ਜਦੋਂ ਵੀ ਕੋਈ ਲੀਡਰ ਆਉਂਦਾ ਤਾਂ ਉਹਨੂੰ ਸਵਾਲ ਕਰੋ, ਅੱਜ ਉਹੀ ਸਰਕਾਰ ਸਵਾਲ ਕਰਨ ਵਾਲਿਆਂ ਤੇ ਪਰਚੇ ਪਾ ਰਹੀ ਹੈ।
ਸਰਕਾਰਾਂ ਦਾ ਕੰਮ ਹੁੰਦਾ ਹੈ ਬਹੁਤ, ਜਿਹੜੀ ਕਿ ਲੰਬੇ ਸਮੇਂ ਤੋਂ ਦੇਖਦੇ ਆ ਰਹੇ ਹਾਂ, ਜਦੋਂ ਸਰਕਾਰਾਂ ਪੱਤਰਕਾਰਾਂ ਤੇ ਹਮਲਾ ਕਰਦੀਆਂ ਨੇ, ਜ਼ਬਾਨਬੰਦੀ ਕਰਨ ਦੀ ਕੋਸ਼ਿਸ਼ ਕਰਦੀਆਂ ਨੇ। ਬਹੁਤ ਵੱਡੇ ਭੁਲੇਖੇ 'ਚ ਹੁੰਦਾ ਹੈ ਮੁੱਖ ਮੰਤਰੀ, ਇੱਥੇ ਦਾ ਬਾਦਸ਼ਾਹ, ਵੀ ਮੈਂ ਜ਼ਬਾਨਬੰਦੀ ਕਰਕੇ ਰਾਜ ਇੰਨਾ ਚਿਰ ਕਾਇਮ ਰੱਖੂੰਗਾ ਵੀ ਮੇਰਾ ਰਾਜ ਨਹੀਂ ਜਾਂਦਾ। ਔਰੰਗਜ਼ੇਬ ਨੇ ਬਹੁਤ ਵੱਡੇ ਪੱਧਰ ਤੇ ਕੋਸ਼ਿਸ਼ ਕੀਤੀ ਸੀ ਵੀ ਮੈਂ ਜ਼ਬਾਨਬੰਦੀ ਕਰਕੇ ਜਾਤ ਇੱਕ ਬਣਾਉਂਗਾ, ਇੱਥੇ ਮੁਸਲਮਾਨ ਹੀ ਹੋਣਗੇ, ਦੂਜੇ ਜਾਤ ਦੇ ਬੰਦੇ ਨਹੀਂ ਹੋਣਗੇ। ਬਹੁਤ ਵੱਡੇ ਭੁਲੇਖੇ 'ਚ ਰਿਹਾ ਸੀਗਾ ਤੇ ਨਹੀਂ ਹੋ ਸਕਿਆ ਸਮਾਂ, ਉਹਦੇ ਲਈ ਇੱਕ ਧਰਮ ਹੋਰ ਬਣਿਆ। ਇਹ ਬਹੁਤ ਵੱਡੇ ਭੁਲੇਖੇ 'ਚ ਇੱਥੇ ਦਾ ਮੁੱਖ ਮੰਤਰੀ, ਭੁਲੇਖਾ ਕੱਢ ਕੇ ਚੱਲੇ। ਜਿਹੜੀ ਜ਼ਬਾਨਬੰਦੀ ਤੇ ਜ਼ੋਰ ਲਾਉਂਦਾ, ਪੱਤਰਕਾਰਾਂ ਤੇ ਪਰਚੇ ਦਿੱਤੇ ਐ, ਬੁੱਧੀਜੀਵੀਆਂ ਤੇ ਪਰਚੇ ਦੇ ਰਹੇ ਐ, ਸਾਰੀਆਂ ਸਰਕਾਰਾਂ ਇਹ ਕਰਦੀਆਂ ਆਈਆਂ ਨੇ ਪਹਿਲਾਂ ਤੋਂ ਵੀ। ਪਰ ਅੱਜ ਦੇ ਸਮੇਂ ਜਿਹੜਾ ਮੁੱਖ ਮੰਤਰੀ ਹੈ, ਕਹਿੰਦੀ ਮੈਂ ਲੋਕਾਂ ਦਾ, ਉਹ ਲੋਕਾਂ ਦੀ ਜ਼ਬਾਨ ਬੰਦ ਕਰਨ ਲੱਗਿਆ ਹੈ ਪੂਰਨ ਤੌਰ ਤੇ। ਅੱਜ ਵੀ ਪੱਤਰਕਾਰ ਕੋਈ ਪੁੱਛੇ ਨਾ ਹੈਲੀਕਾਪਟਰ ਕਿੱਥੇ ਗਿਆ, ਹੈਲੀਕਾਪਟਰ ਇਹਦਾ ਨਹੀਂ ਹੈ, ਨਾ ਇਹ ਮੁੱਖ ਮੰਤਰੀ ਹੈ, ਉਹ ਸਾਰਾ ਕੁਝ ਦਿੱਲੀ ਵਾਲਿਆਂ ਦਾ। ਜੇ ਤੁਸੀਂ ਪੁੱਛੋਗੇ ਲਾਜ਼ਮੀ ਹੈ ਵੀ ਉਹ ਜ਼ਬਾਨਬੰਦੀ ਕਰੂਗਾ। ਜਿਵੇਂ ਮੁਕੇਸ਼ ਮਲੌਦ ਨੂੰ ਅੰਦਰ ਕੀਤਾ, ਉਹ ਮਜ਼ਦੂਰਾਂ ਦਾ ਆਗੂ ਹੈ, ਮਜ਼ਦੂਰਾਂ ਦੀ ਲੜਾਈ ਲੜਦਾ, ਕੋਈ ਚਿੱਟਾ ਨਹੀਂ ਵੇਚਦਾ, ਇਹੋ ਜਿਹਾ ਕੋਈ ਮਸਲਾ ਨਹੀਂ। ਪਰ ਬੋਲਦੇ ਕਿਉਂ ਤੇ ਲੜਦੇ ਕਿਉਂ, ਇਹ ਹਮੇਸ਼ਾ ਹੁੰਦਾ। ਪਰ ਅੱਜ ਪੰਜਾਬ ਦੇ ਲੋਕ ਜਿਵੇਂ ਪੱਤਰਕਾਰਾਂ ਦੀ ਪਿੱਠ ਤੇ ਖੜੇ ਨੇ, ਤੇ ਲੋਕਾਂ ਨੂੰ ਪਤਾ ਹੈ ਵੀ ਪੱਤਰਕਾਰ ਹੈ ਜਿਹੜਾ ਉਹ ਤੀਜੀ ਚੌਥਾ ਥੰਮ ਹੈ, ਜੇ ਉਹਨੂੰ ਇਹ ਤੋੜਨ 'ਚ ਕਾਮਯਾਬ ਹੁੰਦੇ ਨੇ ਤਾਂ ਇੱਥੇ ਸਾਰਾ ਕੁਝ ਰੁਲ ਜਾਣਾ। ਇਹ ਬਹੁਤ ਵੱਡੇ ਪੱਧਰ ਤੇ ਚਿੰਤਾ ਕਰਕੇ ਜਥੇਬੰਦੀਆਂ ਨੇ ਕਿਹਾ ਵੀ ਜਦੋਂ ਪੱਤਰਕਾਰ ਸੁਨੇਹਾ ਦੇਣਗੇ, ਅਸੀਂ ਸਾਰੇ ਕਾਰਜ ਛੱਡ ਕੇ, ਸਾਰੇ ਕਾਰਜ ਪਿੱਛੇ ਸਿੱਟ ਕੇ ਪੱਤਰਕਾਰਾਂ ਦਾ ਸਾਥ ਨਹੀਂ, ਬੱਚਾ ਬੱਚਾ ਘਰਾਂ ਚੋਂ ਬਾਹਰ ਨਿਕਲਾਂਗੇ, ਦੱਸਾਂਗੇ ਇੱਥੇ ਦੀ ਸਰਕਾਰ ਨੂੰ। ਸਰਕਾਰ ਜੇ ਛੇਤੀ ਇਹਨੂੰ ਪਰਚੇ ਨੂੰ ਕੈਂਸਲ ਨਹੀਂ ਕਰਦੀ, ਵਾਪਸ ਨਹੀਂ ਲੈਂਦੀ, ਇਹਦਾ ਛੱਟਾ ਜਿਹੜਾ ਬਹੁਤ ਖਤਰਨਾਕ ਨਿਕਲੂਗਾ ਆਉਣ ਵਾਲੇ ਸਮੇਂ ਦੇ ਅੰਦਰ। ਇਹਦੇ ਲਈ ਵਚਨਬੱਧ ਨੇ ਜਾਣੀ ਕਿ ਲੋਕ ਲੋਕ ਪੱਤਰਕਾਰਾਂ ਦੀ ਪਿੱਠ ਤੇ ਖੜੇ ਨੇ। ਕਿਉਂ? ਲੋਕਾਂ ਦੀ ਆਵਾਜ਼ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਦੇ ਬਰਦਾਸ਼ਤ ਨਹੀਂ ਕੀਤੂਗੀ ਕੀਤੀ ਜਾਊਗੀ, ਨਾ ਲੋਕਾਂ ਨੇ ਕਦੇ ਪੰਜਾਬ ਦੇ ਨੇ ਕੀਤੀ ਹੈ। ਬਹੁਤ ਵੱਡੇ ਭੁਲੇਖੇ 'ਚ ਭੁਲੇਖਾ ਦੂਰ ਕਰਾਂਗੇ ਆਉਣ ਵਾਲੇ ਸਮੇਂ 'ਚ। ਕੱਲ ਛੋਟੇ ਜਿਹੇ ਸੱਦੇ ਤੇ ਜਿਹੜਾ ਚੰਡੀਗੜ੍ਹ ਪ੍ਰੋਗਰਾਮ ਹੋਇਆ, ਬਹੁਤ ਜਾਣੀ ਕਿ ਵੱਡੇ ਪੱਧਰ ਤੇ ਸਾਰੀਆਂ ਪਾਰਟੀਆਂ ਦੇ, ਸਾਰੀਆਂ ਜਥੇਬੰਦੀਆਂ ਦੇ ਲੋਕ ਉੱਥੇ ਪਹੁੰਚੇ ਹੈ। ਅੱਜ ਜ਼ਿਲ੍ਹਾ ਸੰਗਰੂਰ ਦੇ ਅੰਦਰ ਬਲਾਕ ਭਵਾਨੀਗੜ੍ਹ ਦੇ ਅੰਦਰ ਐਸਡੀਐਮ ਦਫ਼ਤਰ ਇਹਦਾ ਪੁਤਲਾ ਸਾੜਿਆ ਤੇ ਮੰਗ ਪੱਤਰ ਦਿੱਤਾ ਜਾਊਗਾ, ਦੱਸਿਆ ਜਾਊਗਾ ਸਰਕਾਰ ਨੂੰ ਵੀ ਤੁਸੀਂ ਇਹ ਖਤਰਨਾਕ ਖੇਡ ਖੇਡਣ ਦੀ ਕੋਸ਼ਿਸ਼ ਨਾ ਕਰੋ, ਹਿਟਲਰ ਵਾਲੀਆਂ ਗੱਲਾਂ ਤੋਂ ਵਾਪਸ ਮੁੜ ਕੇ ਲੋਕਾਂ ਦੀ ਸੇਵਾ ਕਰੋ। ਜਿਹੜੀ ਗੱਲ ਤੁਸੀਂ ਕਹਿ ਕੇ ਆਏ ਸੀ, ਜੇ ਤੁਸੀਂ ਉਹ ਨਹੀਂ ਕਰਦੇ ਉਹਦਾ ਤੁਹਾਨੂੰ ਜਵਾਬ ਦੇਣਾ ਪਊਗਾ ਆਉਣ ਵਾਲੇ ਸਮੇਂ 'ਚ। ਬਾਹਲਾ ਸਮਾਂ ਨਹੀਂ ਆ, ਸਾਰੇ ਜਿਹੜੇ ਅੱਠ ਨੌ ਮਹੀਨੇ ਰਹਿ ਗਏ, ਛੇ ਮਹੀਨਿਆਂ 'ਚ ਤੁਹਾਡਾ ਬੈਕ ਗੇਅਰ ਲੱਗ ਜਾਣਾ, ਲੋਕਾਂ ਨੇ ਤੁਹਾਨੂੰ ਮੂੰਹ ਨਹੀਂ ਲਾਉਣਾ, ਫਿਰ ਛਿੱਤਰ ਮਾਰਨੇ ਆ ਲੋਕਾਂ ਨੇ ਜਦੋਂ ਤੁਸੀਂ ਪਿੰਡਾਂ 'ਚ ਆਓਗੇ। ਯਾਦ ਰੱਖੋ ਗੱਲ, ਇਹ ਆਉਣ ਵਾਲੀਆਂ ਸਰਕਾਰਾਂ ਕਰਕੇ ਗਈਆਂ ਨੇ ਸਾਰਾ ਕੁਝ, ਉਹ ਪਛਤਾ ਪਛਤਾ ਰਹੀਆਂ ਅੱਜ ਵੀ ਅਸੀਂ ਕੀਤਾ ਕੀ ਸੀ। ਇਸ ਕਰਕੇ ਪੰਜਾਬ ਦੇ ਲੋਕ, ਪੰਜਾਬ ਦੀਆਂ ਜਥੇਬੰਦੀਆਂ, ਬੱਚਾ ਬੱਚਾ ਪੱਤਰਕਾਰਾਂ ਦੇ ਨਾਲ ਖੜਿਆ, ਜਿੰਨਾ ਤੱਕ ਉਹ ਪਰਚਾ ਕੈਂਸਲ ਨਹੀਂ ਹੁੰਦਾ, ਜਿਵੇਂ ਪੱਤਰਕਾਰ ਚਾਹਣਗੇ ਉਹਨਾਂ ਦੇ ਅਸੀਂ ਨਾਲ ਖੜੇ ਹਾਂ। ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਇੱਥੇ ਪੁਤਲਾ ਸਾੜਿਆ ਗਿਆ, ਪੱਤਰਕਾਰਾਂ ਦੇ ਨਾਲ ਖੜਿਆ ਤੇ ਹਮੇਸ਼ਾ ਖੜਾਂਗੇ।
ਲਗਾਤਾਰ ਪਹਿਲਾਂ ਵੀ ਪਰਚੇ ਹੋਏ ਨੇ ਪੱਤਰਕਾਰਾਂ ਤੇ, ਤੇ ਹੁਣ ਵੀ ਜਿਹੜੇ ਸਵਾਲ ਕਰਨ ਤੇ ਜਾਂ ਆਰਟੀਆਈ ਜਿਹੜੇ ਪਾਉਂਦੇ ਸੀ, ਜਿਹੜੇ ਸਰਕਾਰ ਦੀਆਂ ਜਿਹੜੀਆਂ ਨਾਕਾਮੀਆਂ ਨੂੰ ਅੱਗੇ ਲੈ ਕੇ ਆਉਂਦੇ ਸੀ, ਉਹਨਾਂ ਤੇ ਪਰਚੇ ਦਰਜ ਕੀਤੇ ਗਏ।
ਮੈਂ ਹਰਜਿੰਦਰ ਸਿੰਘ ਘਰਾਚੋਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਭਵਾਨੀਗੜ੍ਹ ਦਾ ਪ੍ਰੈਸ ਸਕੱਤਰ ਹਾਂ। ਸਾਡਾ ਪ੍ਰੈਸ ਵਾਲੇ ਵੀਰਾਂ ਨਾਲ ਬਹੁਤ ਲੰਬੇ ਸਮੇਂ ਤੋਂ ਜਿਵੇਂ ਜਥੇਬੰਦੀ ਸਾਡੀ ਲੜਾਈ ਲੜਦੀ ਹੈਗੀ, ਲੜਾਈ ਲੜਨ ਦੀਆਂ ਜਿਹੜੀਆਂ ਵੀ ਹੁਣ ਤੱਕ ਚਾਹੇ ਤਿੰਨ ਕਾਲੇ ਕਾਨੂੰਨ ਰੱਦ ਕਰਾਏ ਨੇ, ਬੋਲਦੇ ਨੇ, ਹਮੇਸ਼ਾ ਲੋਕਾਂ ਦੇ ਨਾਲ ਸਾਥ ਦਿੱਤਾ ਹੈਗਾ। ਇਸ ਕਰਕੇ ਜਿਵੇਂ ਹੁਣ ਜਿਹੜੀ ਆਰਟੀਆਈ ਪਾਈ ਸੀਗੀ, ਮਿੰਟੂ ਗੁਰਸਰੀਆ ਹੋ ਗਿਆ, ਪੱਤਰਕਾਰ ਵੀਰ ਮਨਿੰਦਰ ਹੋ ਗਿਆ, ਜਾਂ ਹੋਰ ਵੀ ਜਿੰਨੇ ਪੱਤਰਕਾਰ ਭਰਾ ਨੇ, ਦਸ ਦੇ ਉੱਪਰ ਪਰਚਾ ਦਿੱਤਾ ਹੈਗਾ ਵੀ ਇਹ ਜਹਾਜ਼ ਜਦੋਂ ਮੁੱਖ ਮੰਤਰੀ ਜਾਪਾਨ ਗਿਆ ਹੋਇਆ ਸੀਗਾ ਵੀ ਜਹਾਜ਼ ਹਵਾ ਦੇ ਵਿੱਚ ਉਡਾਰੀਆਂ ਕਿਵੇਂ ਲਗਾ ਰਿਹਾ ਹੈਗਾ, ਤਾਂ ਉਹ ਅੱਜ ਤੋਂ ਲਗਭਗ ਦੋ ਮਹੀਨੇ ਪਹਿਲਾਂ ਗੁਪਤ ਤੌਰ ਤੇ ਪਰਚਾ ਕੀਤਾ ਗਿਆ ਹੈਗਾ ਵੀ ਤੁਸੀਂ ਇੱਥੋਂ ਦੇ ਜਿਹੜੇ ਜ਼ਾਲਮ ਸਰਕਾਰਾਂ ਨੇ ਉਹਨਾਂ ਨੂੰ ਸਵਾਲ ਜਵਾਬ ਵੀ ਨਹੀਂ ਕਰ ਸਕਦੇ। ਜਿਹੜਾ ਇੱਥੋਂ ਦਾ ਮੁੱਖ ਮੰਤਰੀ ਜਾਂ ਉਹਨਾਂ ਦਾ ਆਕਾ ਕੇਜਰੀਵਾਲ ਇਹ ਕਹਿੰਦਾ ਹੁੰਦਾ ਸੀ ਵੀ ਅਸੀਂ ਲੋਕਾਂ ਨੂੰ ਬੋਲਣ ਲਾਇਆਗਾ, ਜਿਵੇਂ ਕਿ ਹਾਲਾਂ ਤੱਕ ਇਦੋਂ ਪਹਿਲਾਂ ਲੋਕਾਂ ਨੂੰ ਬੋਲਣ ਹੀ ਨਹੀਂ ਆਉਂਦਾ ਸੀ। ਇਸ ਕਰਕੇ ਜਦੋਂ ਲੋਕਾਂ ਨੇ ਸਵਾਲ ਕੀਤੇ ਨੇ, ਲੋਕ ਜਾਗਰੂਕ ਹੋਏ ਨੇ ਜਥੇਬੰਦੀਆਂ ਦੇ ਵਿੱਚ ਨਾਲ ਜੁੜ ਕੇ। ਅੱਜ ਜਦੋਂ ਪੱਤਰਕਾਰ ਵੀਰ ਜਿਹੜੇ ਲੋਕਤੰਤਰ ਦਾ ਚੌਥਾ ਥੰਮ੍ਹ ਨੇ, ਉਹਨਾਂ ਨੇ ਆਵਾਜ਼ ਉਠਾਈ ਆ ਲੋਕਾਂ ਦੇ ਹੱਕ ਵਾਸਤੇ, ਤਾਂ ਉਹਨਾਂ ਤੇ ਪਰਚੇ ਕੀਤੇ ਜਾ ਰਹੇ ਨੇ। ਇਸ ਕਰਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਉਹਨਾਂ ਦੀ ਸਪੋਰਟ ਦੇ ਵਿੱਚ ਲਾ ਲਓ ਜਾਂ ਆਪ ਦੀ ਸਪੋਰਟ ਦੇ ਵਿੱਚ ਅੱਜ ਬਲਾਕ ਭਵਾਨੀਗੜ੍ਹ ਦੇ ਵਿੱਚ ਚਾਹ ਦਾ ਲੰਗਰ ਵੀ ਲਾਇਆ ਗਿਆ ਤੇ ਪੁਤਲੇ ਬਣਾ ਕੇ ਨਾਲ ਸਾਂਝੇ ਤੌਰ ਤੇ ਪ੍ਰੋਗਰਾਮ ਕੀਤਾ ਗਿਆ, ਮੁੱਖ ਮੰਤਰੀ ਦਾ ਪੁਤਲਾ ਸਾੜਿਆ ਗਿਆ ਤੇ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ। ਜੇ ਆਉਣ ਵਾਲੇ ਸਮੇਂ 'ਚ ਸਰਕਾਰ ਇਹੋ ਜਿਹੇ ਕੰਮ ਤੋਂ ਪਿੱਛੇ ਨਹੀਂ ਹਟੂਗੀ ਤਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਤੇ ਪੰਜਾਬ ਸਰਕਾਰ ਨੂੰ ਮੂੰਹ ਦੀ ਖਾਣੀ ਪਊਗੀ।
ਪ੍ਰਧਾਨ ਜੀ, ਕਿਵੇਂ ਦੇਖਦੇ ਹੋ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਸਟੇਜਾਂ ਦੇ ਉੱਤੋਂ ਕਿਹਾ ਕਰਦੀ ਸੀ ਕਿ ਤੁਸੀਂ ਪਿੰਡਾਂ ਦੇ ਵਿੱਚ ਲੀਡਰਾਂ ਨੂੰ ਸਵਾਲ ਕਰੋ, ਜਿਹੜੇ ਅੱਜ ਸਵਾਲ ਕਰਦੇ ਆ ਜਾਂ ਸਰਕਾਰ ਦੀਆਂ ਨਾਕਾਮੀਆਂ ਨੂੰ ਅੱਗੇ ਲੈ ਕੇ ਆਉਂਦੇ ਆ, ਉਹਨਾਂ ਤੇ ਅੱਜ ਪਰਚੇ ਹੋ ਰਹੇ ਆ?
ਦੇਖੋ, ਇਹ ਇਸ ਸਰਕਾਰ ਦਾ ਮਸਲਾ ਨਹੀਂ ਹੈਗਾ। ਜਿੰਨੀਆਂ ਵੀ ਸਰ- ਰਾਜ ਕਰਨ ਵਾਲੀਆਂ ਪਾਰਟੀਆਂ ਨੇ, ਜਿਹੜੀਆਂ ਸੱਤਾ ਦੇ ਵਿੱਚ ਹੁੰਦੀਆਂ ਨੇ, ਉਹ ਇਹੀ ਕੁਝ ਕਹਿੰਦੀਆਂ ਹੁੰਦੀਆਂ ਨੇ। ਭਗਵੰਤ ਮਾਨ ਜਦੋਂ ਸੱਤਾ ਤੋਂ ਬਾਹਰ ਸੀ, ਉਦੋਂ ਰੋਜ਼ ਪੁਕਾਰਦਾ ਸੀ ਵੀ ਜਦੋਂ ਕੋਈ ਲੀਡਰ ਪਿੰਡਾਂ ਦੇ ਵਿੱਚ ਆਉਂਦਾ, ਉਹਨੂੰ ਸਵਾਲ ਕਰਨੇ ਚਾਹੀਦੇ ਨੇ। ਉਹ ਸਵਾਲਾਂ ਦਾ ਜਵਾਬ ਦੇਣ ਤੋਂ ਸਰਕਾਰ ਭੱਜ ਰਹੀ ਹੈ। ਉਹ ਤੋਂ ਇਹ ਇਹ ਭੱਜਣ ਦੇ ਨਾਲ ਐ ਉਹਦਾ ਖਹਿੜਾ ਨਹੀਂ ਛੁੱਟਣਾ ਹੈਗਾ। ਭਾਵੇਂ ਕੋਈ ਵੀ ਪਾਲਿਸੀ ਲਿਆਂਦੀ ਹੈ ਅੱਜ, ਭਾਵੇਂ ਪੱਤਰਕਾਰਾਂ ਤੇ ਪਰਚੇ ਨੇ, ਭਾਵੇਂ ਹੋਰ ਮਜ਼ਦੂਰਾਂ ਤੇ ਪਰਚੇ ਨੇ, ਕਿਸਾਨਾਂ ਤੇ ਪਰਚੇ ਨੇ, ਸਰਕਾਰ ਪਰਚੇ ਕਰਕੇ ਸੱਚ ਦੀ ਆਵਾਜ਼ ਨੂੰ ਕਦੇ ਦਬਾ ਨਹੀਂ ਸਕਦੀ। ਸਰਕਾਰ ਨੇ ਜਿੰਨੀਆਂ ਪਾਲਿਸੀਆਂ ਲਿਆਂਦੀਆਂ ਨੇ, ਭਾਵੇਂ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਹੈ ਸਰਕਾਰ ਨੇ, ਪਰ ਜਦੋਂ ਉਹਦਾ ਪੂਰਾ ਡਟ ਕੇ ਵਿਰੋਧ ਹੋਇਆ, ਉਹੀ ਥੁੱਕ ਕੇ ਚੱਟਿਆ ਹੋਇਆ ਭਗਵੰਤ ਮਾਨ ਨੇ ਖਾਧਾ। ਇਸ ਲਈ ਮੇਰੇ ਵੀਰੋ, ਇਹ ਵੱਡੇ ਸੰਘਰਸ਼ ਦੀ ਲੋੜ ਹੈ, ਇਕੱਠੇ ਹੋਣ ਦੀ ਲੋੜ ਹੈ। ਭਾਵੇਂ ਪੱਤਰਕਾਰਾਂ ਤੇ ਪਰਚੇ ਹੋਣ, ਭਾਵੇਂ ਕਿਸੇ ਤੇ ਹੋਰ ਹੋਣ, ਉਹ ਪਰਚਿਆਂ ਦਾ ਜੇ ਆਪਾਂ ਰਲ ਮਿਲ ਕੇ ਡਟ ਕੇ ਵਿਰੋਧ ਕਰਾਂਗੇ, ਪਰਚੇ ਵੀ ਵਾਪਸ ਹੋ ਜਾਣਗੇ। ਇਹ ਸਰਕਾਰਾਂ ਕਰਦੀਆਂ ਹੁੰਦੀਆਂ ਨੇ, ਪਰਚਿਆਂ ਤੋਂ ਡਰਨ ਤੇ ਘਬਰਾਉਣ ਦੀ ਲੋੜ ਨਹੀਂ ਹੈਗੀ। ਇਸ ਲਈ ਪਰਚਿਆਂ ਤੋਂ ਕਦੇ ਵੀ ਜੇ ਕੋਈ ਸਰਕਾਰ ਚਾਹੇ ਵੀ ਪਰਚੇ ਪਾ ਕੇ ਜਾਂ ਦਬਕੇ ਮਾਰ ਕੇ ਅ, ਸੱਚ ਦੀ ਆਵਾਜ਼ ਨੂੰ ਦਬਾਇਆ ਜਾਊਗਾ, ਇਹ ਕਿਸੇ ਵੀ ਕੀਮਤ ਤੇ ਨਹੀਂ ਹੋ ਸਕਦਾ। ਲੋਕ ਲਹਿਰ ਉੱਠੂਗੀ। ਲੋਕ ਲਹਿਰ ਜਦੋਂ ਉੱਠਦੀ ਹੈ ਨਾ, ਜਦੋਂ ਕ- ਕਹਿੰਦੇ ਹੁੰਦੇ ਨੇ ਮ- ਕਣੀ ਕਣੀ ਪੈਂਦੀ ਹੈ, ਝੜੀ ਲੱਗ ਜਾਂਦੀ ਹੈ, ਚਿੱਕੜ ਹੋ ਜਾਂਦਾ ਹੈ। ਜਦੋਂ ਬੜਾ ਮੀਂਹ ਆਉਂਦਾ ਨਾ, ਬੜਾ ਮੀਂਹ, ਉਹ ਸਾਰੇ ਗੰਦ ਨੂੰ ਹੂੰਝ ਕੇ ਲੈ ਜਾਂਦਾ ਹੈ। ਇਸ ਲਈ ਅੱਜ ਲੋਕ ਅੱਡੋ ਅੱਡ ਅੱਡੋ ਅੱਡ ਜਥੇਬੰਦੀਆਂ ਇਕੱਠੀਆਂ ਹੋ ਕੇ ਸੰਯੁਕਤ ਮੋਰਚੇ ਦੇ ਨਾਂ ਤੇ ਜਾਂ ਸੱਦੇ ਤੇ ਇਕੱਠੀਆਂ ਹੋਈਆਂ ਨੇ, ਉਹ ਵੀ ਆ ਜਿਹੜੀਆਂ ਸਰਕਾਰਾਂ ਨੇ ਜਿਹੜੀਆਂ ਲੋਕ ਵਿਰੋਧੀ ਪਾਲਿਸੀਆਂ ਲਿਆ ਰਹੀਆਂ ਨੇ, ਉਹ ਪਾਲਿਸੀਆਂ ਨੂੰ ਇਹ ਉਹੀ ਗੰਦਮ ਨੂੰ ਹੂੰਝਣ ਵਾਸਤੇ ਇੱਕ ਲਹਿਰ ਬਣਨੀ ਹੈ ਜਿਹੜੀ ਜਿਹੜੀ ਦਾ ਉਡੀਕ ਕਰ ਰਹੇ ਨੇ ਲੋਕ। ਉਹ ਉਡੀਕ ਦੀ ਘੜੀ ਆਉਣ ਵਾਲੀ ਹੈ। ਉਸ ਘੜੀ ਦੇ ਵਿੱਚ ਨਾ ਭਗਵੰਤ ਮਾਨ ਸਰਕਾਰ ਰਹਿਣੀ ਹੈ, ਨਾ ਮੋਦੀ ਸਰਕਾਰ ਰਹਿਣੀ ਹੈ। ਜਦੋਂ ਇੱਕ ਲੋਕ ਲਹਿਰ ਬਣ ਗਈ, ਫਿਰ ਲੋਕਾਂ ਦੀ ਆਵਾਜ਼ ਦੀ ਸਰਕਾਰ ਬਣਨੀ ਹੈ। ਇਸ ਲਈ ਅੱਜ ਅੱਜ ਦੀ ਘੜੀ ਅਸੀਂ ਜਿਹੜੇ ਪੱਤਰਕਾਰਾਂ ਤੇ ਪਰਚੇ ਆਏ ਨੇ ਪਾਏ ਨੇ, ਉਹਨਾਂ ਦੀ ਆਪਣੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਵੱਲੋਂ ਨਿਖੇਧੀ ਕਰਦੇ ਹਾਂ ਤੇ ਪੱਤਰਕਾਰ ਭਾਈਚਾਰੇ ਦੇ ਮੋਢੇ ਨਾਲ ਮੋਢਾ ਲਾ ਕੇ ਹਰੇਕ ਸੰਘਰਸ਼ ਨਾਲ ਖੜਾਂਗੇ।
ਮੰਦਭਾਗੀ ਗੱਲ ਹੈ ਇਹ ਜਿਹੜਾ ਪੱਤਰਕਾਰਾਂ ਤੇ, ਦੇਖੋ ਇੰਨੀਆਂ ਸਰਕਾਰਾਂ ਆਈਆਂ ਤੇ ਅੱਗੇ ਵੀ ਆਉਂਦੀਆਂ ਰਹਿਣਗੀਆਂ, ਪਰ ਇਹ ਜਿਹੜੀ ਚੌਥਾ ਥੰਮ ਪੱਤਰਕਾਰ ਨੇ, ਜਿਹੜੀ ਲੋਕਾਂ ਦੀ ਆਵਾਜ਼ ਬਣਦੇ ਨੇ, ਉਹਨਾਂ ਤੇ ਪਰਚਾ ਕਰਨਾ ਬਹੁਤ ਮੰਦਭਾਗੀ ਗੱਲ ਹੈ। ਇਹਦਾ ਗੱਲ ਉਹ ਹੋ ਰਹੀ ਹੈ ਵੀ ਇਹ ਸਰਕਾਰ 'ਚ ਗੈਂਗਸਟਰਾਂ ਨੂੰ ਤਾਂ ਸਿਕਿਉਰਟੀਆਂ ਦਿੱਤੀਆਂ ਜਾ ਰਹੀਆਂ ਨੇ, ਗੈਂਗਸਟਰਾਂ ਨੂੰ ਤਾਂ ਪ੍ਰੋਟੈਕਸ਼ਨ ਕੀਤਾ ਜਾ ਰਿਹਾ, ਪਰ ਪੱਤਰਕਾਰਾਂ ਨੂੰ, ਜਿਹੜੇ ਲੋਕਾਂ ਦੀ ਆਵਾਜ਼ ਸ- ਸਰਕਾਰ ਤੱਕ ਪਹੁੰਚਾਉਂਦੇ ਨੇ, ਉਹਨਾਂ ਤੇ ਚੁੱਪ ਕੀਤੇ ਪਰਚੇ ਕੀਤੇ ਜਾ ਰਹੇ ਨੇ। ਇਹ ਸਰਕਾਰ ਦੀ, ਮੁੱਖ ਮੰਤਰੀ ਦੀ ਇੱਥੋਂ ਬੁਲਖਾੜ ਦਾ ਪਤਾ ਲੱਗ ਰਿਹਾ ਹੈ ਵੀ ਉਹਨੂੰ ਸਮਝ ਨਹੀਂ ਆ ਰਿਹਾ, ਜਦ ਕਿ ਉਹਨੂੰ ਤਾਂ ਤੁਹਾਡੇ ਅਹ, ਸਾਡੇ ਜਿਹੜਾ ਪੱਤਰਕਾਰ ਭਾਈਚਾਰਾ ਹੈ, ਇਹਦਾ ਧੰਨਵਾਦ ਕਰਨਾ ਚਾਹੀਦਾ ਹੈ। ਜਿਹੜੀ ਕੋਈ ਕਮੀ ਪੇਸ਼ੀ ਰਹਿ ਜਾਂਦੀ ਹੈ, ਤੁਸੀਂ ਉਹ ਸ਼ੀਸ਼ਾ ਬਣ ਕੇ ਉਹਨਾਂ ਦੇ ਧਿਆਨ 'ਚ ਲਿਆਉਂਦੇ ਹੋ। ਪਰ ਇਹ ਸਰਕਾਰ ਉਹ ਹੈ ਵੀ ਜਿਹੜਾ ਬੋਲਦਾ, ਇਹਨਾਂ ਦੇ ਗਲਤ ਕੰਮ ਤੇ ਵੀ ਬੋਲਦਾ ਹੈ, ਇਹ ਉਹਨੂੰ ਚੁੱਪ ਕਰਾਉਣਾ। ਅੱਜ ਇੱਥੇ ਕੋਈ ਵੀ ਇਹੋ ਜਿਹਾ ਬੰਦਾ ਨਹੀਂ ਇਹੋ ਪਾਰਟੀ ਦਾ ਜਾਂ ਕਿਸਾਨ ਯੂਨੀਅਨ ਜਿਹੜਾ ਨਹੀਂ ਪਹੁੰਚਿਆ, ਕਿਉਂਕਿ ਸਾਨੂੰ ਪਤਾ ਹੈ ਇਹ ਜੋ ਪੱਤਰਕਾਰ ਨੇ, ਇਹਨਾਂ ਨੇ ਸਮੇਂ-ਸਮੇਂ ਤੇ ਸਾਡੀਆਂ ਸਰਕਾਰਾਂ ਨੂੰ ਵੀ ਸ਼ੀਸ਼ਾ ਦਿਖਾਇਆ ਹੈ ਤੇ ਇਹ ਸਰਕਾਰ ਨੂੰ ਵੀ ਸ਼ੀਸ਼ਾ ਦਿਖਾਉਣਗੇ। ਤੇ ਮੈਂ ਵੱਡੀ ਗੱਲ ਦੱਸਦਾ ਵੀ ਇਹ ਪੱਤਰਕਾਰ ਤੇ ਸੋਸ਼ਲ ਮੀਡੀਆ ਹੀ ਸੀ ਜਿਹਦੇ ਕਰਕੇ ਸਰਕਾਰ ਆਈ ਸੀ। ਅੱਜ ਇਹ ਸਰਕਾਰ ਨੇ ਉਸੇ ਥੰਮ ਨਾਲ ਪੰਗਾ ਲਿਆ ਤੇ ਹਮੇਸ਼ਾ ਹੀ ਜਿਹੜੇ ਥੰਮ ਹੁੰਦੇ ਨੇ ਇਹ ਵੱਡੇ ਹੁੰਦੇ ਨੇ। ਪੱਤਰਕਾਰੀ ਬਹੁਤ ਵੱਡਾ ਥੰਮ ਹੈ ਤੇ ਇਹਦੇ ਨਾਲ ਪੰਗਾ ਲੈ ਕੇ ਮੈਨੂੰ ਐ ਲੱਗਦਾ ਆਮ ਪਾਰਟੀ ਦਾ ਅੱਜ ਜਿਹੜਾ ਅਖੀਰਲਾ ਕਿੱਲ ਸੀ ਇਹ ਜਹਾਜ਼ ਡੁੱਬਣ ਚ, ਉਹ ਅੱਜ ਲੱਗ ਗਿਆ।
ਦੋਸਤੋ, ਅੱਜ ਅਸੀਂ ਪ੍ਰੈਸ ਵੱਲੋਂ ਐਸਡੀਐਮ ਨੂੰ ਮੰਗ ਪੱਤਰ ਦੇਣ ਆਇਆ। ਸਾਡੇ ਨਾਲ ਸਾਰੀਆਂ ਬਾਕੀ ਭਰਾਤਰੀ ਜਥੇਬੰਦੀਆਂ ਵੀ ਨੇ। ਪਿਛਲੇ ਦਿਨੀ ਪੱਤਰਕਾਰਾਂ ਤੇ ਪੰਜਾਬ ਸਰਕਾਰ ਨੇ ਜਿਹੜੇ ਪਰਚੇ ਦਰਜ ਕੀਤੇ ਆ, ਉਹਦੇ ਸੰਬੰਧ ਦੇ ਵਿੱਚ ਅਸੀਂ ਮਤਲਬ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਆ ਵੀ ਇਹ ਪੁੱਠੀਆਂ ਹਰਕਤਾਂ ਬੰਦ ਕਰ ਦੇ ਸਰਕਾਰ, ਕਿਉਂਕਿ ਲੋਕ ਕਦੇ ਵੀ ਮਤਲਬ ਬਰਦਾਸ਼ਤ ਨਹੀਂ ਕਰਨਗੇ। ਇਹ ਮੀਡੀਆ ਕਰਕੇ ਇਹ ਸਰਕਾਰ ਆਈ ਸੀ ਪੰਜਾਬ ਦੇ ਵਿੱਚ, ਮੀਡੀਆ ਇਹਨਾਂ ਨੂੰ ਮਤਲਬ ਦਵੱਲੂਗਾ। ਇਸ ਕਰਕੇ ਮਤਲਬ ਕੋਈ ਵੀ ਉਹ ਕਰ ਲੈਣ, ਜੇ ਕਿੰਨਾ ਵੀ ਮਰਜ਼ੀ ਕਿਸੇ ਤੇ ਮਤਲਬ ਉਹ ਕਰਨ, ਦਬਾਉਣ ਦੀ ਕੋਸ਼ਿਸ਼ ਕਰਨਗੇ, ਲੋਕ ਉੱਠਣਗੇ, ਲੋਕ ਦਬਣਗੇ ਨਹੀਂ।
ਅੱਜ ਅਸੀਂ ਸੰਯੁਕਤ ਪ੍ਰੈਸ ਕਲੱਬ ਭਵਾਨੀਗੜ੍ਹ ਵੱਲੋਂ ਮੰਗ ਪੱਤਰ ਦੇਣ ਆਏ ਸੀ ਐਸਡੀਐਮ ਭਵਾਨੀਗੜ੍ਹ ਨੂੰ, ਤੇ ਇਹ ਮੰਗ ਪੱਤਰ ਅਸੀਂ ਜਿਹੜਾ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਪੱਤਰਕਾਰਾਂ ਤੇ ਪਰਚੇ ਦਰਜ ਕਰੇ ਨੇ, ਉਹਦੇ ਰੋਸ ਵਜੋਂ ਮੰਗ ਪੱਤਰ ਦੇਣ ਆਏ ਆ। ਤੇ ਸਾਡੇ ਨਾਲ ਭਰਾਤਰੀ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਤੇ ਮੁਲਾਜ਼ਮ ਜਥੇਬੰਦੀਆਂ ਵੀ ਸ਼ਾਮਲ ਹੋਈਆਂ ਨੇ ਤੇ ਵੱਖ-ਵੱਖ ਪਤਵੰਤੇ ਸੱਜਣ ਵੀ ਇੱਥੇ ਸ਼ਾਮਲ ਹੋਏ ਨੇ। ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਤੇ ਪੰਜਾਬ ਸਰਕਾਰ ਨੂੰ ਇਹ ਤਾੜਨਾ ਕਰਦੇ ਹਾਂ ਕਿ ਜਿਹੜਾ ਝੂਠੇ ਪਰਚੇ ਦਰਜ ਕੀਤੇ ਨੇ, ਉਹ ਜਲਦੀ ਤੋਂ ਜਲਦੀ ਰੱਦ ਕੀਤੇ ਜਾਣ, ਨਹੀਂ ਫਿਰ ਅਸੀਂ ਪਰ ਪੱਤਰਕਾਰ ਸਮਾ ਸਾਰੇ ਪੰਜਾਬ ਦੇ ਵਿੱਚ ਹੋਰ ਜਥੇਬੰਦੀਆਂ ਦੇ ਨਾਲ ਮਿਲ ਕੇ ਵੱਡਾ ਸੰਘਰਸ਼ ਉਲੀਕਣ ਲਈ ਮਜਬੂਰ ਹੋਵਾਂਗੇ।
ਭਵਾਨੀਗੜ੍ਹ ਵੱਲੋਂ ਅੱਜ ਜੋ ਪੱਤਰਕਾਰਾਂ ਦੇ ਪਰਚੇ ਦਰਜ ਹੋਏ ਨੇ, ਉਹਨਾਂ ਦੇ ਖਿਲਾਫ ਇੱਥੇ ਧਰਨਾ ਦੇਣਾ ਐਸਡੀਐਮ ਦਫ਼ਤਰ। ਐਸਡੀਐਮ ਰਾਹੀਂ ਮੁੱਖ ਮੰਤਰੀ ਨੂੰ ਅਸੀਂ ਮੰਗ ਕਰਦੇ ਹਾਂ ਵੀ ਉਹਨਾਂ ਦੇ ਪਰਚੇ ਨੇ ਜਿਹੜੇ ਰੱਦ ਕੀਤੇ ਜਾਣ, ਕਿਉਂਕਿ ਹੁਣ ਤੱਕ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਨੇ, ਉਹ ਆਪਣੀ ਕਮੇਡੀ ਰਾਹੀਂ ਸਰਕਾਰਾਂ ਦੇ ਉੱਪਰ ਵਿਰੋਧ ਕਰਦੇ ਰਹੇ ਨੇ, ਸਰਕਾਰਾਂ ਦੇ ਜੋ ਨਾਕਾਮੀਆਂ ਤੇ ਉਹਨਾਂ ਨੂੰ ਜ਼ਾਹਰ ਕਰਦੇ ਰਹੇ ਨੇ। ਅੱਜ ਜਦੋਂ ਉਹਨਾਂ ਦੇ ਪੱਤਰਕਾਰ ਜ਼ਾਹਰ ਕਰਦੇ ਨੇ ਉਹਨਾਂ ਦੀ ਕੋਈ ਗੱਲ ਨੂੰ, ਤਾਂ ਉਹ ਪੱਤਰਕਾਰਾਂ ਦੇ ਪਰਚੇ ਦਰਜ ਕੀਤੇ ਜਾਂਦੇ ਨੇ। ਬੜੀ ਮਾੜੀ ਗੱਲ ਆ। ਅਸੀਂ ਪੂਰੇ ਸੰਯੁਕਤ ਪ੍ਰੈਸ ਕਲੱਬ ਸਾਰੇ ਇਕੱਠੇ ਹੋ ਕੇ ਇਹ ਮੰਗ ਕਰਦੇ ਹਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਜਿਹੜੇ ਪਰਚੇ ਨੇ ਉਹ ਰੱਦ ਕੀਤੇ ਜਾਣ।
ਸਮੂਹ ਪੱਤਰਕਾਰ ਭਵਾਨੀਗੜ੍ਹ ਸੰਯੁਕਤ ਪ੍ਰੈਸ ਕਲੱਬ ਵੱਲੋਂ ਜਿਹੜੇ ਪੰਜਾਬ ਸਰਕਾਰਾਂ ਵੱਲੋਂ ਪੱਤਰਕਾਰਾਂ ਦੇ ਪਰਚੇ ਦਰਜ ਕੀਤੇ ਗਏ ਨੇ, ਉਹਨਾਂ ਦੀ ਪੂਰਨ ਰੂਪ ਦੇ ਵਿੱਚ ਨਿਖੇਧੀ ਕਰਦੇ ਹਾਂ, ਜਿਸ ਦੇ ਸਬੰਧ ਵਿੱਚ ਅੱਜ ਅਸੀਂ ਇੱਥੇ ਐਸਡੀਐਮ ਦਫ਼ਤਰ ਦੇ ਵਿੱਚ ਸਰਕਾਰ ਦਾ ਪੁਤਲਾ ਹੀ ਫੂਕਿਆ ਗਿਆ ਤੇ ਨਾਅਰੇਬਾਜ਼ੀ ਕੀਤੀ ਗਈ ਹੈ। ਤੇ ਉਸ ਤੋਂ ਬਾਅਦ ਅਸੀਂ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇ ਕੇ ਮੰਗ ਕਰਾਂਗੇ ਕਿ ਜਿੰਨੇ ਹੀ ਪੱਤਰਕਾਰਾਂ ਦੇ ਪਰਚੇ ਦਰਜ ਕੀਤੇ ਨੇ, ਝੂਠੇ ਪਰਚੇ ਨੇ ਇਹ ਸਾਰੇ, ਇਹਨਾਂ ਨੂੰ ਤੁਰੰਤ ਰੱਦ ਕੀਤਾ ਜਾਵੇ। ਤੇ ਹਜੇ ਤੱਕ ਇਕੱਲਾ ਮਸਲਾ ਹੈਲੀਕਾਪਟਰ ਦਾ ਹੈ, ਹਜੇ ਗਊ ਸੈਂਸ ਦੀ ਗੱਲ ਹੋਣੀ ਹੈ, ਰੋਡ ਟੈਕਸਾਂ ਦੀ ਗੱਲ ਹੋਣੀ ਹੈ, ਬਹੁਤ ਜਿਹੜੇ ਮੁੱਦੇ ਨੇ ਹਜੇ ਉਹ ਪੁੱਛਣ ਵਾਲੇ ਲੋਕਾਂ ਨੇ ਪੁੱਛਣੇ ਨੇ, ਮੂਹਰੇ ਚੋਣਾਂ ਦਾ ਸਮਾਂ ਹੈ। ਤੇ ਸਰਕਾਰ ਦੀ ਜਿਹੜੀ ਨੀਤੀ ਆ ਉਹ ਇਹ ਹੈ ਵੀ ਜਿਹੜੇ ਪੱਤਰਕਾਰ ਭਾਈਚਾਰਾ ਹੈ ਉਹ ਜਥੇਬੰਦੀਆਂ ਦੀ ਗੱਲ ਕਰਦਾ ਹੈ। ਉਹਨਾਂ ਦਾ ਮਕਸਦ ਇਹ ਹੈ ਵੀ ਪੱਤਰਕਾਰਾਂ ਨੂੰ ਦੱਬ ਲਓ, ਜਥੇਬੰਦੀਆਂ ਆਪਦੇ ਆਪ ਰੁਲ ਜਾਣਗੀਆਂ। ਪਰ ਜੇ ਪੱਤਰਕਾਰ ਲੋਕਾਂ ਦੀ ਆਵਾਜ਼ ਉਠਾਉਂਦੇ ਨੇ ਤਾਂ ਅੱਜ ਪੱਤਰਕਾਰਾਂ ਦੀ ਪਹਿਰਾ ਵੀ ਲੋਕ ਦੇ ਰਹੇ ਨੇਗੇ। ਲੋਕ ਜਥੇਬੰਦੀਆਂ ਨੇ ਜਿਹੜੀਆਂ ਨਾਲ ਨੇ ਪੱਤਰਕਾਰਾਂ ਦੇ। ਇਸ ਕਰਕੇ ਚੋਣਾਂ ਦਾ ਸਮਾਂ ਨੇੜੇ ਆ, ਸਰਕਾਰ ਨੂੰ ਅਜਿਹੀਆਂ ਗਤੀਵਿਧੀਆਂ ਨਹੀਂ ਕਰਨੀਆਂ ਚਾਹੀਦੀਆਂ ਜਿਹੜਿਆਂ ਦੇ ਵਿੱਚ ਲੋਕ ਵਿਰੋਧੀ ਹੋਣ ਸਰਕਾਰ ਦੇ। ਸੋ ਸਾਡੀ ਮੰਗ ਹੈ ਕਿ ਜਿਹੜੇ ਪੱਤਰਕਾਰਾਂ ਦੇ ਪਰਚੇ ਦਰਜ ਕੀਤੇ ਨੇ ਉਹ ਤੁਰੰਤ ਰੱਦ ਕੀਤੇ ਜਾਣ।
ਪੱਤਰਕਾਰੀ ਭਾਈਚਾਰੇ ਵੱਲੋਂ ਮੰਗ ਪੱਤਰ ਦਿੱਤਾ ਗਿਆ ਹੈ। ਇਹ ਮੈਂ ਅਸੀਂ ਐਸਡੀਐਮ ਸਾਹਿਬ ਦੇ ਥਰੂ ਬਾਇਆ ਡੀਸੀ ਸਾਹਿਬ ਸਰਕਾਰ ਤੱਕ ਇਹਨੂੰ ਪਹੁੰਚਾ ਦਿਆਂਗੇ ਜੀ, ਕਿਉਂਕਿ ਪੰਜਾਬ ਲੈਵਲ ਦਾ ਮਸਲਾ ਆ, ਹੱਲ ਤਾਂ ਉਸੇ ਲੈਵਲ ਦੇ ਉੱਤੇ ਹੋਏਗਾ। ਸਾਡੇ ਜੁੰਮੇ ਜਿੰਨੀ ਕੁ ਅਸੀਂ ਕਰ ਸਕਦੇ ਅਸੀਂ ਕਰਾਂਗੇ, ਇਹਨੂੰ ਸਰਕਾਰ ਤੱਕ ਪਹੁੰਚਾ ਦਿਓ।